ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਆਪਾਂ ਪਾਵਨ ਪਵਿੱਤਰ ਅੰਗ 309 ਤੇ ਸੁਭਾਏਮਾਨ ਸ਼ਬਦ ਪੜ੍ਹ ਰਹੇ ਸੀ, ਜੋ ਲਾਸਟ ਪੰਕਤੀ ਆਪਾਂ ਪੜ੍ਹੀ ਸੀ ਨਾ, ਮਹਾਰਾਜ ਦੱਸਦੇ ਸੀ, ਉਹ ਤੇਲੀ ਸੰਧਾ ਬਲਦ ਕਰ ਨਿਤ ਭਲਕੇ ਉੱਠ ਪ੍ਰਭ ਜੋਇਆ। ਮਹਾਰਾਜ ਕਹਿੰਦੇ ਨਾ, ਜਿਵੇਂ ਤੇਲੀ ਦਾ ਬਲਦ ਹਰ ਰੋਜ਼ ਕੋਹਲੂ ਨਾਲ ਜੋੜਿਆ ਜਾਂਦਾ ਤੇ ਉਹ ਸਾਰਾ ਦਿਨ ਚੱਲਦਾ। ਕਿਉਂ ਹੁਣ ਸਾਰਾ ਦਿਨ ਚੱਲਣਾ, ਸਰੀਰਕ ਤਾਂ ਤਕਲੀਫ ਹੁੰਦੀ ਆ ਭਾਈ, ਥੱਕਦਾ ਵੀ ਆ, ਚਾਹੇ ਉਹ ਪਸ਼ੂ ਆ ਤੇ ਚਾਹੇ ਉਹ ਪੰਛੀ ਆ, ਚਾਹੇ ਮਨੁੱਖ ਆ। ਮਹਾਰਾਜ ਕਹਿੰਦੇ ਨਾ, ਇਵੇਂ ਹੀ ਤੇਲੀ ਦੇ ਬਲਦ ਵਾਂਗ, ਜਿਵੇਂ ਤੇਲੀ ਦਾ ਬਲਦ ਹਰ ਰੋਜ਼ ਕੋਹਲੂ ਨਾਲ ਜੁੜਦਾ ਹੈ, ਇਸੇ ਤਰ੍ਹਾਂ ਹੀ ਨਿੰਦਿਆ ਕਰਨ ਵਾਲਾ ਨਿੱਤ ਨਿੰਦਿਆ ਦੇ ਗੇੜ ਵਿੱਚ ਪੈ ਕੇ ਦੁੱਖ ਸਹਿੰਦਾ ਹੈ। ਜਿਵੇਂ ਤੇਲੀ ਦਾ ਬਲਦ ਕੋਹਲੂ ਦੇ ਦਾਲੇ ਦਾਲੇ ਘੁੰਮਦਾ ਰਹਿੰਦਾ ਸਾਰਾ ਦਿਨ, ਕਹਿੰਦਾ ਤਾਂ ਹੋਊਗਾ ਵੀ ਬਹੁਤ ਤੁਰ ਲਿਆ, ਅੱਜ ਤਾਂ ਬੜੀ ਦੂਰ ਆ ਜਾਂਗੇ, ਆ ਗਏ ਹੋਵਾਂਗੇ, ਪਰ ਕਿਉਂਕਿ ਉਹਦੇ ਅੱਖਾਂ ਤੇ ਪੱਟੀ ਬੰਨ੍ਹੀ ਹੁੰਦੀ ਆ, ਜਦੋਂ ਪੱਟੀ ਖੁੱਲ੍ਹਦੀ ਆ ਤੇ ਉੱਥੇ ਦਾ ਉੱਥੇ ਹੀ ਖੜ੍ਹਾ ਹੁੰਦਾ। ਨਿੰਦਕ ਦਾ ਵੀ ਕੋਈ ਹਿਸਾਬ ਕਿਤਾਬ ਇਹੋ ਜਿਹਾ ਹੀ ਹੋਊਗਾ ਵੀ ਬਸ ਆਪਾਂ ਤਾਂ ਖਨੀ ਕੀ ਲਾਭ ਖੱਟ ਲਿਆ, ਪਤਾ ਨਹੀਂ ਕੀ ਮੰਜ਼ਲਾਂ ਤੈਅ ਕਰ ਲਈਆਂ, ਪਰ ਨਿੰਦਕ ਰਹਿੰਦਾ ਉੱਥੇ ਦਾ ਉੱਥੇ ਹੀ ਆ। ਅੱਗੇ ਮਹਾਰਾਜ ਦੱਸਦੇ ਨੇ, ਹਰ ਵੇਖੇ ਸੁਣੇ ਨਿਤ ਸਭ ਕਿਛ, ਤਿੱਦੂ ਕਿਛ ਗੁੱਝਾ ਨਾ ਹੋਇਆ। ਤਿੱਦੂ ਹਰ ਸਦਾ, ਹਰੀ ਸਦਾ ਇਹ ਸਭ ਕੁਝ ਵੇਖਦਾ ਹੈ, ਸੁਣਦਾ ਹੈ, ਉਸ ਤੋਂ ਕੋਈ ਗੱਲ ਲੁਕੀ ਨਹੀਂ ਰਹਿ ਸਕਦੀ। ਕਈ ਕਹਿੰਦੇ ਨੇ, ਆ ਵੀਡੀਓ ਵੀ ਦੇਖ ਲਈਦੀਆਂ, ਕਹਿੰਦੇ ਅਸੀਂ ਰੱਬ ਨੂੰ ਤਾਂ ਮੰਨਦੇ ਨਹੀਂ ਭਾਈ, ਨਾ ਕੋਈ ਰੱਬ ਨਾਂ ਦੀ ਚੀਜ਼ ਹੈ, ਤੇ ਜੋ ਕੁਛ ਕਰਦਾ ਮਨੁੱਖ ਹੀ ਕਰਦਾ। ਤੇ ਗੁਰਬਾਣੀ ਕਹਿੰਦੀ ਹੈ, ਮਾਨੁਖ ਕੀ ਤੂੰ ਪ੍ਰਤੀਤ ਤਿਆਗ, ਦੇਵਨ ਕੋ ਏਕੇ ਭਗਵਾਨ। ਹੁਣ ਗੁਰਬਾਣੀ ਗੁਰੂ ਸਾਹਿਬ ਇਹ ਕਹਿੰਦੇ ਨੇ ਵੀ ਭਾਈ ਭਗਵਾਨ ਹੀ ਆ ਸਭ ਕੁਛ ਦੇਣ ਵਾਲਾ ਹੈ, ਤੇ ਮਨੁੱਖ ਦੇ ਤਾਂ ਹੱਥ ਵਿੱਚ ਹੀ ਕੁਛ ਨਹੀਂ। ਚਲੋ ਜਿਨ੍ਹਾਂ ਨੇ ਭਾਈ ਬਾਣੀ ਨਹੀਂ ਪੜ੍ਹੀ ਸੁਣੀ, ਉਹ ਇਹ ਗੱਲਾਂ ਕਰ ਸਕਦੇ ਨੇ, ਪਰ ਗੁਰਬਾਣੀ ਦੇ ਜੇ ਕਸਵੱਟੀ ਤੇ ਦੇਖਾਂਗੇ ਗੱਲ ਤਾਂ ਉਹ ਸਦ ਸੁਣਦਾ ਸਦ ਵੇਖਦਾ।
ਆ ਹੁਣ ਵਾਲੀ ਪੰਕਤੀ 'ਚ ਵੀ ਇਹੀ ਦੱਸਦੇ ਨੇ ਸਤਿਗੁਰੂ, ਹਰ ਵੇਖੇ ਸੁਣੇ ਨਿਤ ਸਭ ਕਿਛ, ਤਿੱਦੂ ਕੁਛ ਗੁੱਝਾ ਨਾ ਹੋਇਆ। ਹਰੀ ਸਦਾ ਇਹ ਸਭ ਕੁਝ ਵੇਖਦਾ ਹੈ ਤੇ ਸੁਣਦਾ ਹੈ, ਉਸ ਤੋਂ ਕੋਈ ਗੱਲ ਲੁਕੀ ਨਹੀਂ ਰਹਿ ਸਕਦੀ। ਤੇ ਤੂੰ ਭਾਵੇਂ ਮਨੁੱਖ ਜੋ ਮਰਜ਼ੀ ਕਰਦਾ ਰਹਿ, ਜਿਵੇਂ UPS ਲੱਗ ਜਾਂਦਾ ਨਾ ਅੱਜ ਕੱਲ੍ਹ, UPS ਹੀ ਕਹਿੰਦੇ ਆ ਮੇਰਾ ਖਿਆਲ ਉਹ ਸਿਸਟਮ ਆ ਜਿਹੜਾ ਵੀ ਇੰਡੀਆ ਦੇ ਵਿੱਚ ਕਾਰੋਬਾਰ ਆ ਤੇ ਬੰਦੇ ਦਾ ਕੈਨੇਡਾ ਬੈਠਾ ਦੇਖੀ ਜਾਂਦਾ ਉਹ। ਇਹ ਸਿਸਟਮ ਆ ਨਾ ਕੁਦਰਤ ਦਾ, ਇਹ ਤੋਂ ਵੱਡਾ ਸਿਸਟਮ ਹੈ, ਕਿਉਂਕਿ ਉਹਨੇ ਤਾਂ ਉੱਥੇ ਕੁਛ ਦਾਇਰੇ ਵਿੱਚ ਹੀ ਲਾਇਆ ਨਾ ਉਹ UPS, ਤੇ ਉਹ ਆਪਣਾ ਹੀ ਦੇਖ ਰੱਖਦਾ ਕਾਰੋਬਾਰ। ਤੇ ਉਹ ਪ੍ਰਭੂ ਪਰਮਾਤਮਾ ਦਾ ਐਸਾ UPS ਲੱਗਾ ਹੋਇਆ ਜਿਹੜਾ ਸਾਰੇ ਸੰਸਾਰ ਨੂੰ ਤੇ ਸਾਰੀ ਦੁਨੀਆ ਨੂੰ ਵੇਖ ਰਿਹਾ ਤੇ ਸੁਣ ਰਿਹਾ। ਇਹ ਬੰਦਿਆ ਖਿਆਲ ਰੱਖੀਂ ਇਹ। ਉਹ ਸਦਾ ਸੁਣਦਾ ਸਦ ਵੇਖਦਾ ਦੱਸਿਆ ਇਸੇ ਪੰਕਤੀ 'ਚ ਹੀ। ਇਹ ਪਾਵਨ ਪਵਿੱਤਰ ਅੰਕ 309 ਤੇ ਹੈ ਸੁਭਾਇਮਾਨ। ਤੇ ਅਗਲੇ ਬੰਦ 'ਚ ਦੱਸਦੇ ਨੇ, ਜੈਸਾ ਬੀਜੇ ਸੋ ਲੁਣੇ, ਜਿਹਾ ਪੁਰਬ ਕਿਨੇ ਬੋਇਆ। ਮਹਾਰਾਜ ਕਹਿੰਦੇ ਜਿਹੋ ਜਿਹਾ ਬੀਜ ਬੀਜਿਆ ਤੂੰ ਪਹਿਲਾਂ ਤੇ ਹੁਣ ਬੀਜ ਰਿਹਾ, ਉਹੀ ਫਲ ਖਾਣਾ ਪੈਣਾ ਤੈਨੂੰ, ਜੋ ਬੀਜ ਰਿਹਾ ਤੇ ਜੋ ਬੀਜਿਆ। ਅੱਗੇ ਮਹਾਰਾਜ ਦੱਸਦੇ ਨੇ, ਜਿਸ ਕਿਰਪਾ ਕਰੇ ਪ੍ਰਭ ਆਪਣੀ, ਤਿਸ ਸਤਿਗੁਰ ਕੇ ਚਰਨ ਧੋਇਆ। ਭਾਈ ਜਿਸ ਮਨੁੱਖ ਤੇ ਪ੍ਰਭੂ ਆਪਣੀ ਮਿਹਰ ਕਰਕੇ ਉਹ ਸਤਿਗੁਰੂ ਦੇ ਚਰਨ ਧੋਂਦਾ ਹੈ। ਮਿਹਰ ਕਰੇ ਜਿਸ ਤੇ ਪ੍ਰਭੂ ਪਰਮਾਤਮਾ, ਜਿਸ ਮਨੁੱਖ ਤੇ ਪ੍ਰਭੂ ਆਪਣੀ ਮਿਹਰ ਕਰੇ ਉਹ ਸਤਿਗੁਰੂ ਦੇ ਚਰਨ ਧੋਂਦਾ ਹੈ। ਚਰਨ ਧੋਣ ਦਾ ਕਿਵੇਂ ਕੀ ਭਾਵ ਹੈ? ਬਈ ਗੁਰੂ ਦੇ ਬਚਨਾਂ ਤੇ ਫੁੱਲ ਚੜਾਉਂਦਾ ਹੈ। ਆਮ ਜਿਹੀ ਗੱਲ ਆ ਨਾ ਇਹ ਪੰਜਾਬੀ ਭਾਸ਼ਾ ਵੀ ਅਸੀਂ ਤਾਂ ਜੀ ਤੁਹਾਡੇ ਬਚਨਾਂ ਤੇ ਫੁੱਲ ਚਾੜ੍ਹਦੇ ਹਾਂ। ਫੁੱਲ ਚੜ੍ਹਾਉਣ ਦਾ ਭਾਵ ਕੀ ਆ ਅੱਗੇ? ਵੀ ਜੋ ਗੁਰੂ ਨੇ ਬਚਨ ਕਿਹਾ ਸੱਤ ਕਰਕੇ ਮੰਨ ਲਿਆ। ਜੋ ਕਿ ਆਪਾਂ ਰੋਜ਼ ਇਤਿਹਾਸ 'ਚੋਂ ਗੱਲ ਕਰਦੇ ਹਾਂ, ਸਿੰਘ ਸਿੰਘਣੀਆਂ ਨੇ ਗੁਰੂ ਦੇ ਬਚਨਾਂ ਤੇ ਫੁੱਲ ਚੜ੍ਹਾਏ। ਕੱਲ੍ਹ ਮੈਂ ਸੁਣ ਰਿਹਾ ਸੀ ਵੀ ਛੋਟੀ ਤੋਂ ਛੋਟੀ ਉਮਰ ਦਾ ਸ਼ਹੀਦ ਕੌਣ ਆ ਸਿੱਖੀ ਦੇ ਵਿੱਚ? ਕਹਿਣ ਵਾਲੇ ਦੱਸਣ ਵਾਲੇ ਨੇ ਦੱਸਿਆ, ਕਹਿੰਦੇ ਬਾਬਾ ਜੋਰਾਵਰ ਸਿੰਘ ਜੀ 7 ਸਾਲ ਦੀ ਉਮਰ ਦੇ ਵਿੱਚ। ਕਹਿੰਦੇ ਉਦੋਂ ਛੋਟੀ ਉਮਰ ਦਾ 3.75 ਸਾਲ ਦਾ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਪੁੱਤਰ।
ਉਹ ਪੁੱਛਣ ਵਾਲਾ ਫੇਰ ਗਾਂਹ ਹੋਰ ਵਧ ਗਿਆ, ਕਹਿੰਦਾ ਇਦੋਂ ਛੋਟੀ ਉਮਰ ਦਾ? ਕਹਿੰਦਾ ਮੀਰ ਮੰਨੂ ਦੀ ਜੇਲ੍ਹ ਦੇ ਵਿੱਚ ਕੋਈ 2 ਦਿਨਾਂ ਦਾ ਬੱਚਾ ਤੇ ਕੋਈ 5 ਦਿਨਾਂ ਦਾ ਤੇ ਕੋਈ 7 ਦਿਨਾਂ ਦਾ, ਕੋਈ 4 ਮਹੀਨਿਆਂ ਦਾ, ਕੋਈ 5 ਦਾ, ਜਿਹੜੇ ਮੀਰ ਮੰਨੂ ਦੀ ਜੇਲ੍ਹ ਵਿੱਚ ਸ਼ਹੀਦ ਕੀਤੇ ਗਏ ਬੱਚੇ। ਕਹਿਣ ਦਾ ਭਾਵ ਆ, ਜਿਸ ਕਿਰਪਾ ਕਰੇ ਪ੍ਰਭ ਆਪਣੀ ਤੇ ਸਤਿਗੁਰ ਕੇ ਚਰਨ ਧੋਇਆ। ਉਹ ਫਿਰ ਜਿਨ੍ਹਾਂ ਤੇ ਕਿਰਪਾ ਹੁੰਦੀ ਆ, ਉਹ ਸਤਿਗੁਰਾਂ ਦੇ ਬਚਨਾਂ ਤੇ ਫੁੱਲ ਚੜਾਉਂਦੇ ਨੇ, ਉਹ ਧੋਂਦੇ ਨੇ ਸਤਿਗੁਰੂ ਦੇ ਚਰਨ ਆਪਣਾ ਆਪ ਕੁਰਬਾਨ ਕਰਕੇ। ਜਿਸ ਮਨੁੱਖ ਤੇ ਪ੍ਰਭੂ ਆਪਣੀ ਮਿਹਰ ਕਰੇ, ਉਹ ਸਤਿਗੁਰੂ ਦੇ ਚਰਨ ਧੋਂਦਾ ਹੈ। ਇਹ ਮਿਹਰ ਆ ਉਹਨਾਂ ਤੇ। ਹੁਣ ਵੀ ਹੈਗੇ ਨੇ, ਹੁਣ ਵੀ ਇਤਿਹਾਸ ਦੁਹਰਾ ਜਾਂਦੇ ਨੇ। ਕਈ ਭੈਣਾਂ ਨੇ ਇਤਿਹਾਸ ਵੀ ਦੁਹਰਾਇਆ ਤੇ ਵੀਰਾਂ ਨੇ ਵੀ। ਅੱਗੇ ਮਹਾਰਾਜ ਦੱਸਦੇ ਨੇ, ਗੁਰ ਸਤਿਗੁਰ ਪਿੱਛੇ ਤਰ ਗਿਆ, ਜਿਉ ਲੋਹਾ ਕਾਠ ਸੰਗੋਇਆ। ਮਹਾਰਾਜ ਕਹਿੰਦੇ ਜਿਵੇਂ ਲੋਹਾ ਕਾਠ ਦੇ ਸੰਗ ਤਰਦਾ ਹੈ, ਕਾਠ ਦੇ ਸੰਗ ਭਾਵ ਵੀ ਬੇੜੀ ਲੱਕੜ ਦੀ ਹੁੰਦੀ ਆ ਨਾ, ਲੱਕੜ ਦੀ ਬੇੜੀ ਦੇ ਵਿੱਚ ਲੋਹਾ ਰੱਖ ਕੇ ਪਾਰ ਲੰਘਾਇਆ ਜਾਂਦਾ ਸਮੁੰਦਰ ਤੋਂ, ਦਰਿਆਵਾਂ ਤੋਂ, ਨਦੀਆਂ ਤੋਂ। ਬੇੜੀਆਂ ਪੈਂਦੀਆਂ, ਹਜੇ ਵੀ ਬੇੜੀਆਂ ਪੈਂਦੀਆਂ ਹੈਗੀਆਂ, ਬੇੜੀਆਂ ਕਈਆਂ ਥਾਵਾਂ ਤੇ ਹਜੇ ਵੀ। ਅਸੀਂ ਤਾਂ ਮਹਾਰਾਜ ਦੀ ਕਿਰਪਾ ਨਾਲ ਬੇੜੀਆਂ ਦੇ ਵਿੱਚ ਦੀ ਪਾਰ ਕਰਦੇ ਹੀ ਰਹੇ ਹਾਂ ਸਤਲੁਜ। ਉਦੋਂ ਪਾਣੀ ਵੀ ਬਹੁਤ ਹੁੰਦਾ ਸੀ, ਹੁਣ ਤਾਂ ਸੁੱਕਾ ਪਿਆ। ਮਹਾਰਾਜ ਇੱਥੇ ਦੱਸਦੇ ਨੇ, ਗੁਰ ਸਤਿਗੁਰ ਪਿੱਛੇ ਤਰ ਗਿਆ, ਜਿਉ ਲੋਹਾ ਕਾਠ ਸੰਗੋਇਆ। ਜਿਵੇਂ ਲੱਕੜ ਦੀ ਬੇੜੀ ਵਿੱਚ ਲੋਹੇ ਨੂੰ ਰੱਖ ਕੇ ਪਾਰ ਲੰਘਾਇਆ ਜਾਂਦਾ, ਇਸੇ ਤਰ੍ਹਾਂ ਹੀ ਉਹ ਸਤਿਗੁਰੂ ਦੇ ਪੂਰਨਿਆਂ ਤੇ ਤੁਰ ਕੇ ਸੰਸਾਰ ਸਾਗਰ ਤੋਂ ਤਰ ਜਾਂਦਾ ਹੈ ਗੁਰੂ ਦਾ ਪਿਆਰਾ, ਭੈਣ ਆ ਚਾਹੇ ਭਾਈ ਆ। ਅੱਗੇ ਮਹਾਰਾਜ ਦੱਸਦੇ ਨੇ, ਜਨ ਨਾਨਕ ਨਾਮ ਧਿਆਏ ਤੂੰ, ਜਨ ਨਾਨਕ ਨਾਮ ਧਿਆਏ ਤੂੰ, ਜਪ ਹਰ ਹਰ ਨਾਮ ਸੁਖ ਹੋਇਆ। ਮਹਾਰਾਜ ਕਹਿੰਦੇ ਇਸ ਵਾਸਤੇ ਹੇ ਦਾਸ ਨਾਨਕ, ਤੂੰ ਨਾਮ ਜਪ, ਕਿਉਂਕਿ ਪ੍ਰਭੂ ਦਾ ਨਾਮ ਜਪਿਆਂ ਸੁੱਖ ਮਿਲਦਾ ਹੈ। ਮਹੱਲਾ ਚੌਥਾ। ਵਡਭਾਗੀਆਂ ਸੁਹਾਗਣੀ, ਜਿਨ੍ਹਾਂ ਗੁਰਮੁਖ ਮਿਲਿਆ ਹਰ ਰਾਏ। ਅੰਤਰ ਜੋਤ ਪਰਗਾਸੀਆ, ਨਾਨਕ ਨਾਮ ਸਮਾਏ। ਮਹਾਰਾਜ ਕਹਿੰਦੇ ਸਤਿਗੁਰੂ ਦੇ ਸਨਮੁਖ ਰਹਿ ਕੇ ਜਿਨ੍ਹਾਂ ਨੂੰ ਪ੍ਰਕਾਸ਼ ਰੂਪ ਪ੍ਰਭੂ ਮਿਲ ਪਿਆ ਹੈ, ਉਹ ਜੀਵ ਇਸਤਰੀਆਂ ਵੱਡੇ ਭਾਗਾਂ ਵਾਲੀਆਂ ਤੇ ਜਿਉਂਦੇ ਖਸਮ ਵਾਲੀਆਂ ਹਨ।
ਜੀਵ ਇਸਤਰੀ ਸੁਹਾਗਣ ਹੈ। ਤੇ ਸੁਹਾਗਣ ਕਿਹਨੂੰ ਕਿਹਾ ਜਾਂਦਾ? ਜਿਹਦਾ ਪਤੀ ਜੀਵਤ ਹੈ। ਤੇ ਜਿਹੜੀ ਪ੍ਰਭੂ ਪਰਮਾਤਮਾ ਦੇ ਨਾਲ, ਨਾਮ ਨਾਲ ਜੁੜੀ ਹੋਈ ਆ ਜੀਵ ਇਸਤਰੀ, ਉਹ ਸਦਾ ਸੁਹਾਗਣ ਆ, ਕਿਉਂਕਿ ਪ੍ਰਭੂ ਪਰਮਾਤਮਾ ਸਦਾ ਜੀਵਤ ਹੈ। ਉਹ ਕਿਤੇ ਆਉਂਦਾ ਜਾਂਦਾ ਨਹੀਂ ਤੇ ਮਰਦਾ ਜੰਮਦਾ ਨਹੀਂ। ਅੰਤਰ ਜੋਤ ਪਰਗਾਸੀਐ, ਨਾਨਕ ਨਾਮ ਸਮਾਈ। ਮਹਾਰਾਜ ਕਹਿੰਦੇ ਨਾਮ ਵਿੱਚ ਲੀਨ ਹੋਇਆਂ ਉਹਨਾਂ ਦੇ ਹਿਰਦੇ ਦੀ ਜੋਤ ਜਗ ਪੈਂਦੀ ਹੈ। ਪੌੜੀ। ਇਹ ਸਰੀਰ ਸਭ ਧਰਮ ਹੈ, ਜਿਸ ਅੰਦਰ ਸੱਚੇ ਕੀ ਵਿੱਚ ਜੋਤ। ਮਹਾਰਾਜ ਕਹਿੰਦੇ ਇਹ ਸਾਰਾ ਮਨੁੱਖਾ ਸਰੀਰ ਧਰਮ ਕਮਾਉਣ ਦੀ ਥਾਂ ਹੈ। ਇਸ ਵਿੱਚ ਸੱਚੇ ਪ੍ਰਭੂ ਦੀ ਜੋਤ ਲੁਕੀ ਹੋਈ ਹੈ। ਮਨੁੱਖੇ ਜਨਮ ਵਿੱਚ ਜੀ ਸੱਚੇ ਪ੍ਰਭੂ ਦੀ ਜੋਤ ਲੁਕੀ ਹੋਈ ਆ। ਮਹਾਰਾਜ ਕਹਿੰਦੇ ਇਹ ਜਿਹੜਾ ਸਰੀਰ ਮਨੁੱਖਾ ਮਿਲਿਆ ਨਾ, ਇਹ ਧਰਮ ਕਮਾਉਣ ਵਾਸਤੇ ਆ ਤੇ ਕਮਾਇਆ ਜਾ ਸਕਦਾ, ਮਨੁੱਖ ਹੀ ਧਰਮ ਕਮਾ ਸਕਦਾ। ਇਹ ਸਰੀਰ ਸਭ ਧਰਮ ਹੈ, ਜਿਸ ਅੰਦਰ ਸੱਚੇ ਕੀ ਵਿੱਚ ਜੋਤ। ਗੁਹਜਨ ਰਤਨ ਵਿੱਚ ਲੁਕ ਰਹੇ, ਕੋਈ ਗੁਰਮੁਖ ਸੇਵਕ ਕੱਢੇ ਖੋਤ। ਮਹਾਰਾਜ ਕਹਿੰਦੇ ਇਸ ਸਰੀਰ ਵਿੱਚ ਦੈਵੀ ਗੁਣ ਰੂਪ ਗੁੱਝੇ ਲਾਲ ਲੁਕੇ ਹੋਏ ਹਨ। ਸਤਿਗੁਰੂ ਦੇ ਸਨਮੁਖ ਹੋਇਆਂ ਕੋਈ ਬਿਰਲਾ ਸੇਵਕ ਇਹਨਾਂ ਨੂੰ ਪੁੱਟ ਕੇ, ਭਾਵ ਡੂੰਘੀ ਵਿਚਾਰ ਨਾਲ ਕੱਢਦਾ ਹੈ। ਡੂੰਘੀ ਵਿਚਾਰ ਕਰਕੇ ਆਪਣੇ ਅੰਦਰ ਇਹ ਦੈਵੀ ਗੁਣਾਂ ਨੂੰ ਪ੍ਰਗਟ ਕਰ ਲੈਂਦਾ ਹੈ ਗੁਰੂ ਦਾ ਪਿਆਰਾ। ਉਹ ਭੈਣ ਵੀ ਹੋ ਸਕਦੀ ਹੈ ਤੇ ਭਾਈ ਵੀ ਗੁਰੂ ਦਾ ਪਿਆਰਾ। ਅੱਗੇ ਮਹਾਰਾਜ ਦੱਸਦੇ ਨੇ, ਸਭ ਆਤਮ ਰਾਮ ਪਛਾਣਿਆ, ਤਾਂ ਇੱਕ ਰਵਿਆ ਇੱਕੋ ਓਤ ਪੋਤ। ਮਹਾਰਾਜ ਕਹਿੰਦੇ ਜਦੋਂ ਜਦੋਂ ਉਹ ਸੇਵਕ ਇਹ ਲਾਲ ਲੱਭ ਲੈਂਦਾ ਹੈ, ਤਦੋਂ ਇੱਕ ਪ੍ਰਭੂ ਨੂੰ ਸਾਰੀ ਸ੍ਰਿਸ਼ਟੀ ਵਿੱਚ ਇਸ ਤਰ੍ਹਾਂ ਰਵਿਆ ਹੋਇਆ ਪਛਾਣਦਾ ਹੈ, ਜਿਵੇਂ ਤਾਣੇ ਤੇ ਪੇਟੇ ਵਿੱਚ ਇੱਕੋ ਸੂਤ ਹੁੰਦਾ ਹੈ। ਤਾਣਾ ਪੇਟਾ ਤਾਂ ਆਪਾਂ ਸਮਝਦੇ ਹੀ ਆ ਨਾ, ਆਮ ਹੀ ਸਮਝਦੇ ਹਾਂ ਤਾਣਾ ਪੇਟਾ ਤਾਂ। ਵੈਸੇ ਹੁਣ ਵਾਲੇ ਅੰਗਰੇਜ਼ੀ ਪੜ੍ਹਨ ਵਾਲੇ ਭਾਵੇਂ ਨਾ ਪਤਾ ਹੋਵੇ ਇਹਨਾਂ ਨੂੰ ਭਾਈ, ਕੁਛ ਕਿਹਾ ਨਹੀਂ ਜਾ ਸਕਦਾ। ਪੁੱਛ ਲਾਂਗੇ ਤਾਣਾ ਪੇਟਾ, ਪਲੱਸ 2 ਵਾਲੇ ਹੈਗੇ ਹੀ ਆ ਜਵਾਕ ਆਪਣੇ ਘਰੇ, ਪੁੱਛ ਲਾਂਗੇ ਵੀ ਤਾਣਾ ਪੇਟਾ ਕੀ ਹੁੰਦਾ ਵਾ, ਗਿਆਨ 'ਚ ਵਾਧਾ ਹੋ ਜੂ।
ਤਾਣਾ ਪੇਟਾ ਆਪਾਂ ਜਾਣਦੇ ਹਾਂ ਵੀ ਪਹਿਲਾਂ ਤਾਣਾ ਪਾਇਆ ਜਾਂਦਾ ਤੇ ਫਿਰ ਉਹਦੀ ਬੁਣਤੀ ਕੀਤੀ ਜਾਂਦੀ, ਉਹਨੂੰ ਪੇਟਾ ਕਹਿੰਦੇ ਆ। ਤਾਣੇ ਬਾਣੇ ਦੀ ਤਰ੍ਹਾਂ ਚਾਹੇ ਉਹ ਮੰਜਾ ਬੁਣਿਆ ਹੋਵੇ, ਚਾਹੇ ਕੱਪੜਾ ਬੁਣਨਾ, ਚਾਹੇ ਦਰੀਆਂ ਖੇਸ ਕੁਛ ਵੀ ਬੁਣਿਆ ਹੋਇਆ, ਉਹ ਤਾਣਾ ਬਾਣੇ ਦੇ ਵਿੱਚ ਇੱਕੋ ਸੂਤ ਹੀ ਹੁੰਦਾ। ਠੀਕ ਆ ਜੀ, ਰੰਗ ਵੱਖਰਾ ਵੱਖਰਾ ਹੋ ਸਕਦਾ ਹੈਗਾ, ਕਿਉਂਕਿ ਦੁਨੀਆ ਰੰਗ ਬਰੰਗੀ ਹੈ। ਕੋਈ ਲੰਬਾ, ਕੋਈ ਮਧਰਾ, ਕੋਈ ਕਾਲਾ, ਕੋਈ ਗੋਰਾ। ਠੀਕ ਆ ਜੀ, ਦੁਨੀਆ ਦੇ ਰੰਗ ਬਹੁਤ ਨੇ, ਕੁਦਰਤ ਦੇ ਵਿੱਚ ਰੰਗ ਤਾਂ ਅਨੇਕਾਂ ਹੀ ਨੇ, ਅੰਤ ਹੀ ਨਹੀਂ ਪਾਇਆ ਜਾ ਸਕਦਾ। ਮਹਾਰਾਜ ਕਹਿੰਦੇ ਸਭ ਆਤਮ ਰਾਮ ਪਛਾਣਿਆ, ਤਾਂ ਇੱਕ ਰਵ ਰਿਆ ਇੱਕੋ ਓਤ ਪੋਤ। ਜਦੋਂ ਉਹ ਸੇਵਕ ਇਹ ਲਾਭ ਲੱਭ ਲੈਂਦਾ ਹੈ ਨਾ, ਤਦੋਂ ਇੱਕ ਪ੍ਰਭੂ ਨੂੰ ਸਾਰੀ ਸ੍ਰਿਸ਼ਟੀ ਵਿੱਚ ਇਸ ਤਰ੍ਹਾਂ ਰਵਿਆ ਹੋਇਆ ਪਛਾਣਦਾ ਹੈ ਜਿਵੇਂ ਤਾਣੇ ਤੇ ਪੇਟੇ ਵਿੱਚ ਇੱਕੋ ਸੂਤ ਹੁੰਦਾ ਹੈ। ਕਿਉਂ ਫਿਰ ਉਹ ਭਗਤਾਂ ਦੀ ਬਾਣੀ ਵਿੱਚ ਵੀ ਸ਼ਬਦ ਆ ਵੀ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਫਿਰ ਸਾਰਿਆਂ ਵਿੱਚ ਹੀ ਉਹਨੂੰ ਪ੍ਰਭੂ ਪਰਮਾਤਮਾ ਦਿਖਦਾ ਹੈ, ਫਿਰ ਨਫ਼ਰਤ ਨਾਲ ਨਹੀਂ ਦੇਖਦਾ ਕਿਸੇ ਨੂੰ ਵੀ। ਅੱਗੇ ਮਹਾਰਾਜ ਦੱਸਦੇ ਨੇ, ਇੱਕ ਦੇਖਿਆ ਇੱਕ ਮੰਨਿਆ, ਇੱਕੋ ਸੁਣਿਆ ਸਰਬਣ ਸਰੋਤ। ਮਹਾਰਾਜ ਕਹਿੰਦੇ ਤਦੋਂ ਉਹ ਸੇਵਕ ਸਾਰੇ ਸੰਸਾਰ ਵਿੱਚ ਇੱਕ ਹਰੀ ਨੂੰ ਹੀ ਵੇਖਦਾ ਹੈ, ਇੱਕ ਹਰੀ ਤੇ ਹੀ ਭਰੋਸਾ ਰੱਖਦਾ ਹੈ ਤੇ ਆਪਣੀ ਕੰਨੀਂ ਇੱਕ ਹਰੀ ਦੀਆਂ ਹੀ ਗੱਲਾਂ ਸੁਣਦਾ ਹੈ। ਸਰਬਣ ਮੈਨੇ ਕੰਨ ਤੇ ਸਰੋਤ ਮੈਨੇ ਸੁਣਨਾ। ਠੀਕ ਆ ਜੀ, ਅੱਖਾਂ ਨਾਲ ਵੇਖਣਾ ਤੇ ਮਨ ਵਿੱਚ ਮੰਨ ਲੈਣਾ ਵੀ ਮਨ ਨੇ ਮੰਨ ਲਿਆ ਹੁਣ ਵੀ ਇੱਕੋ ਹੀ ਆ ਤੇ ਇੱਕੋ ਹੀ ਸੁਣਿਆ ਪ੍ਰਭੂ ਪਰਮਾਤਮਾ, ਹੋਰ ਨਾ ਕਿਸੇ ਦੀ ਸਿਫਤ ਸਲਾਹ ਸੁਣੀ ਤੇ ਨਾ ਸੁਣਨੀ ਆ ਤੇ ਨਾ ਕਰਨੀ ਆ। ਅੱਗੇ ਮਹਾਰਾਜ ਦੱਸਦੇ ਨੇ, ਜਨ ਨਾਨਕ ਨਾਮ ਸਲਾਹੇ ਤੂੰ, ਸੱਚ ਸੱਚੇ ਸੇਵਾ ਤੇਰੀ ਹੋਤ। ਮਹਾਰਾਜ ਕਹਿੰਦੇ ਹੇ ਦਾਸ ਨਾਨਕ, ਤੂੰ ਵੀ ਇਸੇ ਤਰ੍ਹਾਂ ਨਾਮ ਦੀ ਉਸਤਤ ਕਰ, ਸੱਚਮੁੱਚ ਤੇਰੀ ਇਹ ਸੇਵਾ ਪ੍ਰਭੂ ਦੇ ਦਰ ਤੇ ਕਬੂਲ ਹੋਵੇਗੀ। ਅਗਲੇ ਬੰਦ ਚ ਮਹਾਰਾਜ ਦੱਸਦੇ ਨੇ, ਪਾਵਨ ਪਵਿੱਤਰ ਅੰਗ 310 ਤੇ ਚਲਿਆ ਗਿਆ ਜੀ ਸ਼ਲੋਕ। ਸ਼ਲੋਕ ਮਹੱਲਾ ਚੌਥਾ। ਜਿਨ੍ਹਾਂ ਹਿਰਦੇ ਵਿੱਚ ਪ੍ਰਭ ਵਸ ਪਿਆ। ਮਹਾਰਾਜ ਕਹਿੰਦੇ ਸਭ ਰਸ ਤਿਨ ਕੈ ਹਿਰਦੇ ਹੈ, ਜਿਨ ਹਰ ਵਸਿਆ ਮਨ ਮਾਹੇ। ਮਹਾਰਾਜ ਕਹਿੰਦੇ ਜਿਨ੍ਹਾਂ ਦੇ ਹਿਰਦੇ ਵਿੱਚ ਪ੍ਰਭੂ ਵਸ ਪਿਆ ਹੈ, ਭਾਵ ਜਿਨ੍ਹਾਂ ਦੇ ਪ੍ਰਭੂ ਨੇ ਮਨ ਵਿੱਚ ਅਨੁਭਵ ਕਰ ਲਿਆ ਹੈ, ਜਿਨ੍ਹਾਂ ਨੇ ਪ੍ਰਭੂ ਨੂੰ ਮਨ ਵਿੱਚ ਅਨੁਭਵ ਕਰ ਲਿਆ ਹੈ, ਸਾਰੇ ਰਸ ਉਹਨਾਂ ਦੇ ਅੰਦਰ ਹਨ। ਭਾਵ ਸੰਸਾਰਕ ਪਦਾਰਥਾਂ ਦੇ ਰਸਾਂ ਦਾ ਸਵਾਦ ਲੈਣ ਲਈ ਉਹ ਜੀਵ ਆਪਣੇ ਮਨ ਨੂੰ ਮਾਇਆ ਵੱਲ ਦੌੜਨ ਨਹੀਂ ਦਿੰਦੇ। ਹਿਰਦੇ ਵਿੱਚ ਨਾਮ ਰਸ ਦਾ ਆਨੰਦ ਲੈਂਦੇ ਹਨ, ਜੋ ਸਭ ਰਸਾਂ ਤੋਂ ਉੱਤਮ ਰਸ ਹੈ। ਹਰ ਦਰਗਹਿ ਤੇ ਮੁਖ ਉਜਲੇ, ਹਰ ਦਰਗਾਹ ਤੇ ਮੁਖ ਉਜਲੇ, ਤਿਨ ਕੋ ਸਭ ਵੇਖਣ ਜਾਏ। ਮਹਾਰਾਜ ਕਹਿੰਦੇ, ਹਰੀ ਦੀ ਦਰਗਾਹ ਵਿੱਚ ਉਹ ਖਿੜੇ ਮੱਥੇ ਜਾਂਦੇ ਹਨ ਤੇ ਸਾਰੇ ਲੋਕ ਉਹਨਾਂ ਦਾ ਦਰਸ਼ਨ ਲੋਚਦੇ ਹਨ। ਲੋਚਦੇ ਨਾ ਦਰਸ਼ਨ ਭਗਤ ਪਿਆਰੇ ਗੁਰੂ ਸਾਹਿਬਾਨ, ਸ਼ਹੀਦ ਸਿੰਘ ਸਿੰਘਣੀਆਂ ਗੁਰੂ ਦੇ ਪ੍ਰੇਮ ਵਾਲੇ, ਉਹਨਾਂ ਦੇ ਦਰਸ਼ਨਾਂ ਨੂੰ ਲੋਕ ਜਾਂਦੀ ਹੈ, ਚਾਹੁੰਦੀ ਹੈ ਦੁਨੀਆ। ਅੱਗੇ ਮਹਾਰਾਜ ਦੱਸਦੇ ਨੇ, ਜਿਨ ਨਿਰਭਉ ਨਾਮ ਧਿਆਇਆ, ਤਿਨ ਕੋ ਭਉ ਕੋ ਨਾਹੀ। ਜਿਨ ਨਿਰਭਉ ਨਾਮ ਧਿਆਇਆ, ਤਿਨ ਕੋ ਭਉ ਕੋਈ ਨਾਹੀ। ਹਰ ਉੱਤਮ ਤਿਨੀ ਸਰੇਵਿਆ, ਜਿਨ ਕੋ ਧੁਰ ਲਿਖਿਆ ਆਏ। ਮਹਾਰਾਜ ਕਹਿੰਦੇ, ਜਿਨ੍ਹਾਂ ਨੇ ਨਿਰਭਉ ਪ੍ਰਭੂ ਦਾ ਨਾਮ ਸਿਮਰਿਆ ਹੈ, ਉਹਨਾਂ ਨੂੰ ਆਪ ਨੂੰ ਵੀ ਕੋਈ ਡਰ ਨਹੀਂ ਰਹਿ ਜਾਂਦਾ। ਪਰ ਇਹ ਉੱਤਮ ਪ੍ਰਭੂ ਉਹਨਾਂ ਮਨੁੱਖਾਂ ਨੇ ਹੀ ਸਿਮਰਿਆ ਹੈ, ਜਿਨ੍ਹਾਂ ਦੇ ਹਿਰਦੇ ਵਿੱਚ ਮੁੱਢ ਤੋਂ ਚੰਗੇ ਕੀਤੇ ਹੋਏ ਕੰਮਾਂ ਦੇ ਸੰਸਕਾਰ ਲਿਖੇ ਹੋਏ ਹਨ। ਹਰ ਉੱਤਮ ਤਿਨੀ ਸਰੇਵਿਆ, ਜਿਨ ਕੋ ਧੁਰ ਲਿਖਿਆ ਆਏ। ਜਿਨ੍ਹਾਂ ਦੇ ਭਾਗਾਂ ਵਿੱਚ ਇਹ ਲਿਖਿਆ ਗੁਰੂ ਨੇ, ਉਹੀ ਬੰਦਗੀ 'ਚ ਲੱਗਦੇ ਨੇ। ਤੇ ਹਰ ਦਰਗਾਹ ਪੈਨਾਈਏ, ਤੇ ਹਰ ਦਰਗਾਹ ਪੈਨਾਈਏ, ਪੈਨਾਈਏ, ਜਿਨ ਹਰ ਬੁੱਠਾ ਮਨ ਆਹੀ ਮਾਹੀ। ਮਹਾਰਾਜ ਕਹਿੰਦੇ, ਜਿਨ੍ਹਾਂ ਦੇ ਮਨ ਵਿੱਚ ਪ੍ਰਭੂ ਵਸਦਾ ਹੈ, ਭਾਵ ਪ੍ਰਗਟ ਹੁੰਦਾ ਹੈ, ਉਹਨਾਂ ਨੂੰ ਉਸ ਦੀ ਹਜ਼ੂਰੀ ਵਿੱਚ ਆਦਰ ਮਿਲਦਾ ਹੈ। ਓਏ ਆਪ ਤਰੇ ਸਭ ਕੁਟੰਬ ਸਿਉ, ਤਿਨ ਪਿੱਛੇ ਸਭ ਜਗਤ ਛਡਾਈ। ਮਹਾਰਾਜ ਕਹਿੰਦੇ, ਉਹ ਆਪ ਸਾਰੇ ਪਰਿਵਾਰ ਸਮੇਤ ਸੰਸਾਰ ਸਾਗਰ ਤੋਂ ਪਾਰ ਲੰਘ ਜਾਂਦੇ ਹਨ ਤੇ ਆਪਣੇ ਪੂਰਨਿਆਂ ਤੇ ਤੋਰ ਕੇ ਸਾਰੇ ਸੰਸਾਰ ਨੂੰ ਵਿਕਾਰਾਂ ਤੋਂ ਬਚਾ ਲੈਂਦੇ ਹਨ। ਗੁਰਮੁਖ ਪਿਆਰੇ, ਰੱਬ ਦੇ ਪਿਆਰੇ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਆ, ਇਹ ਜੋਤ ਦਸਾਂ ਸਰੂਪਾਂ ਵਿੱਚ ਵਿਚਰੀ।
ਤੇ ਸਾਨੂੰ ਨਾਮ ਦਾ ਖਜ਼ਾਨਾ, ਗੁਰਬਾਣੀ ਦਾ ਖਜ਼ਾਨਾ ਸਾਨੂੰ ਦੇ ਕੇ ਗਏ ਗੁਰੂ ਮਹਾਰਾਜ। ਜਨ ਨਾਨਕ ਕੋ ਹਰ ਮੇਲ ਜਨ, ਤਿਨ ਵੇਖ ਵੇਖ ਹਮ ਜੀਵੇ। ਮਹਾਰਾਜ ਕਹਿੰਦੇ, ਹੇ ਹਰੀ, ਇਹੋ ਜਿਹੇ ਆਪਣੇ ਬੰਦੇ ਦਾਸ ਨਾਨਕ ਨੂੰ ਵੀ ਮਿਲਾ, ਅਸੀਂ ਉਹਨਾਂ ਨੂੰ ਵੇਖ ਵੇਖ ਕੇ ਜੀਵੀਏ। ਮਹੱਲਾ ਚੌਥਾ। ਸਾ ਧਰਤੀ ਭਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਆਏ। ਇਹਦਾ ਭਾਵ ਆ ਵੀ ਜਿਸ ਭੋਏਂ ਤੇ ਪਿਆਰਾ, ਭੋਏਂ ਮਾਅਨੇ ਧਰਤੀ, ਜਿਸ ਭੋਏਂ ਤੇ ਪਿਆਰਾ ਸਤਿਗੁਰੂ ਆ ਕੇ ਬੈਠਾ ਹੈ, ਉਹ ਭੋਏਂ ਹਰੀ ਭਰੀ ਹੋ ਗਈ ਹੈ। ਹੁਣ ਇਹਦੇ ਆਪਾਂ ਭਾਵ ਨੂੰ ਲਵਾਂਗੇ, ਕਿਉਂਕਿ ਹੁਣ ਸਤਿਗੁਰੂ ਇੱਥੇ ਦੇਖੋ, ਆਹ ਦਰਬਾਰ ਸਾਹਿਬ ਜਿਹੜਾ ਬਣਿਆ ਨਾ, ਪਹਿਲਾਂ ਇਹ ਸੈਂਟਰ ਹੁੰਦਾ ਸੀ ਸਿਲਾਈ ਸਿੱਖਣ ਵਾਲਾ। ਮੈਂ ਵੇਖਿਆ, 53 ਸਾਲ ਦੀ ਮੇਰੀ ਉਮਰ ਆ, ਛੋਟਿਆਂ ਛੋਟਿਆਂ ਨੇ ਵੇਖਿਆ ਸੀ, ਜਦੋਂ 5-7 ਸਾਲ ਦੇ ਸੀ ਉਦੋਂ ਕੁ ਦੇਖਿਆ। 10 ਕੁ ਸਾਲ ਦੀ ਉਮਰ ਦੇ ਵਿੱਚ ਫਿਰ ਇੱਥੇ ਦਰਬਾਰ ਸਾਹਿਬ ਬਣ ਗਿਆ। ਪਹਿਲਾਂ ਦੋ ਕਮਰਿਆਂ ਦਾ ਹੀ ਸੀਗਾ, ਹੁਣ ਵੱਡਾ ਹਾਲ ਬਣ ਗਿਆ। ਹੁਣ ਇੱਥੇ ਆਪਾਂ ਇਹ ਅੱਖਰੀ ਅਰਥ ਜੇ ਸਮਝਾਂਗੇ ਤਾਂ ਵੀ ਗੁਰੂ ਸਾਹਿਬ ਦਾ ਪ੍ਰਕਾਸ਼ ਹੋ ਗਿਆ ਤੇ ਮਹਿਕਾਂ ਆਉਂਦੀਆਂ ਨੇ ਇੱਥੋਂ। ਠੀਕ ਆ ਜੀ, ਇਹ ਅੱਖਰੀ ਅਰਥ ਆ। ਤੇ ਹੁਣ ਭਾਵ ਅਰਥ ਆਪਾਂ ਲਵਾਂਗੇ। ਸਾ ਧਰਤੀ ਭਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਆਏ। ਜਦੋਂ ਆਪਾਂ ਭਾਵ ਅਰਥ ਨੂੰ ਸਮਝਾਂਗੇ ਵੀ ਜਦੋਂ ਹਿਰਦੇ ਘਰ ਵਿੱਚ ਗੁਰੂ ਦਾ ਗਿਆਨ ਟਿਕ ਗਿਆ, ਸ਼ਬਦ ਗੁਰੂ ਹਿਰਦੇ ਘਰ ਵਿੱਚ ਟਿਕ ਗਿਆ, ਤਾਂ ਫੇਰ ਭਾਈ ਇਹ ਸਰੀਰ ਰੂਪੀ ਧਰਤੀ ਵੀ ਹਰੀ ਭਰੀ ਹੋ ਜਾਣੀ ਆ। ਆਪਣਾ ਮਨ ਹਰਿਆ ਭਰਿਆ ਹੋ ਜਾਏਗਾ ਤੇ ਸਰੀਰ ਕਰਕੇ ਵੀ ਅਸੀਂ ਹਰੇ ਭਰੇ ਰਵਾਂਗੇ। ਚਿਹਰਾ ਮੁਰਝਾਇਆ ਨਹੀਂ ਹੋਏਗਾ ਵੀ ਮਨੁੱਖ ਦਾ ਜਿਹੜਾ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਦਾ ਹੈ, ਸਦਾ ਚੜ੍ਹਦੀ ਕਲਾ 'ਚ ਰਹੇਗਾ। ਚਿੰਤਾਵਾਂ ਨਹੀਂ ਉਹਨੂੰ ਘੇਰਨਗੀਆਂ, ਫਿਕਰ ਝੋਰੇ ਨਹੀਂ ਲੱਗਣਗੇ, ਕਿਉਂਕਿ ਗੁਰੂ ਦੀ ਕਿਰਪਾ ਸਦਕਾ ਉਹਦਾ ਸਿਸਟਮ ਸੈੱਟ ਹੁੰਦਾ, ਮਨ ਕਰਕੇ ਵੀ ਚੜ੍ਹਦੀ ਕਲਾ ਤੇ ਤਨ ਕਰਕੇ ਵੀ। ਮਹਾਰਾਜ ਨੇ ਇੱਥੇ ਦੱਸਿਆ, ਸਾ ਧਰਤੀ ਭਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਆਏ। ਸੇ ਜੰਤ ਭਏ ਹਰਿਆਵਲੇ, ਜਿਨੀ ਮੇਰਾ ਸਤਿਗੁਰ ਦੇਖਿਆ ਜਾਏ। ਆ ਗਈ ਨਾ ਗੱਲ ਜਿਹੜੀ ਆਪਾਂ ਹੁਣ ਪਹਿਲਾਂ ਕਰੀ ਆ ਬਈ ਉਹ ਜੀਵ ਜੰਤੂ ਵੀ ਹਰੇ ਭਰੇ ਹੋ ਜਾਂਦੇ ਨੇ। ਉਹ ਜੀਵ ਹਰੇ ਹੋ ਗਏ ਹਨ, ਭਾਵ ਉਹਨਾਂ ਮਨੁੱਖਾਂ ਦੇ ਹਿਰਦੇ ਵਿੱਚ ਹਿਰਦੇ ਖਿੜ ਆਏ ਹਨ, ਜਿਨ੍ਹਾਂ ਜਾ ਕੇ ਪਿਆਰੇ ਸਤਿਗੁਰੂ ਦਾ ਦਰਸ਼ਨ ਕੀਤਾ।
ਹੁਣ ਇੱਥੋਂ ਸਿੱਖਿਆ ਲੈ ਲਓ ਭਾਈ, ਸਤਿਗੁਰਾਂ ਦੇ ਦਰਸ਼ਨ ਕਰਨ ਆਓ ਜ਼ਰੂਰ। ਗੁਰੂ ਸਾਹਿਬ ਦੇ 10-20 ਮਿੰਟ ਬੈਠ ਕੇ ਗੱਲ ਸੁਣੋ ਸਤਿਗੁਰਾਂ ਦੀ, ਕੰਮ ਨਹੀਂ ਮੁੱਕਣੇ। ਬੰਦੇ ਨੇ ਮੁੱਕ ਜਾਣਾ, ਕਾਰਜ ਨਹੀਂ ਮੁੱਕਦੇ, ਤਮਾ ਨਹੀਂ ਮੁੱਕਦੀ। ਇਹ ਜਿਹਨੂੰ ਤਿਲ ਭਰ ਵੀ ਤਮਾ ਨਹੀਂ ਹੈ, ਉਹਦੇ ਲੜ ਲੱਗ ਜੇ ਆ ਕੇ ਸਤਿਗੁਰਾਂ ਦੇ। ਮਹਾਰਾਜ ਨੇ ਦੱਸਿਆ, ਮੈਂ ਦੁਬਾਰੇ ਪੰਕਤੀ ਫੇਰ ਪੜ੍ਹਦਾ ਜੀ। ਸਾ ਧਰਤੀ ਭਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਆਏ। ਸੇ ਜੰਤ ਭਏ ਹਰਿਆਵਲੇ, ਜਿਨੀ ਮੇਰਾ ਸਤਿਗੁਰ ਦੇਖਿਆ ਜਾਏ। ਜਿਨ੍ਹਾਂ ਨੇ ਸਤਿਗੁਰੂ ਦੇ ਦਰਸ਼ਨ ਕੀਤੇ ਭਾਈ, ਗੁਰੂ ਦੇ ਬਚਨ ਸੁਣੇ, ਮੰਨੇ, ਉਹਨਾਂ ਦਾ ਮਨ ਤੇ ਤਨ ਵੀ ਚੜ੍ਹਦੀ ਕਲਾ, ਹਰਿਆ ਭਰਿਆ। ਤੇ ਜਿੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਆ, ਇਹ ਵੀ ਧਰਤੀ ਹਰਿਆਵਲੀ ਹੈ, ਮਹਿਕਾਂ ਵੰਡ ਰਹੀ ਹੈ। ਅੱਗੇ ਮਹਾਰਾਜ ਦੱਸਦੇ ਨੇ, ਧੰਨ ਧੰਨ ਪਿਤਾ, ਧੰਨ ਧੰਨ ਕੁਲ, ਧੰਨ ਧੰਨ ਸੋ ਜਨਨੀ, ਜਿਨ ਗੁਰੂ ਜਣਿਆ ਮਾਏ। ਮਹਾਰਾਜ ਕਹਿੰਦੇ, ਹੇ ਮਾਂ, ਉਹ ਪਿਓ ਭਾਗਾਂ ਵਾਲਾ ਹੈ, ਉਹ ਕੁਲ ਭਾਗਾਂ ਵਾਲੀ ਹੈ, ਜਿਸ ਨੇ ਸਤਿਗੁਰੂ ਨੂੰ ਸਤਿਗੁਰੂ ਜਣਿਆ ਹੈ, ਜਿਹਨੇ ਸਤਿਗੁਰੂ ਨੂੰ ਜਨਮ ਦਿੱਤਾ। ਅੱਗੇ ਮਹਾਰਾਜ ਦੱਸਦੇ ਨੇ, ਧੰਨ ਧੰਨ ਗੁਰੂ ਜਿਨ ਨਾਮ ਅਰਾਧਿਆ, ਆਪ ਤਰਿਆ ਜਿਨੀ ਡਿੱਠਾ ਤਿੰਨਾਂ ਲਏ ਛਡਾਏ। ਮਹਾਰਾਜ ਕਹਿੰਦੇ, ਉਹ ਸਤਿਗੁਰੂ ਧੰਨ ਹੈ ਜਿਸ ਨੇ ਪ੍ਰਭੂ ਦਾ ਨਾਮ ਸਿਮਰਿਆ ਹੈ, ਨਾਮ ਸਿਮਰ ਕੇ ਆਪ ਤਰਿਆ ਹੈ, ਤੇ ਜਿਨ੍ਹਾਂ ਉਸ ਦਾ ਦਰਸ਼ਨ ਕੀਤਾ ਉਹਨਾਂ ਨੂੰ ਵੀ ਵਿਕਾਰਾਂ ਤੋਂ ਛਡਾ ਲੈਂਦਾ ਹੈ ਗੁਰੂ। ਹਰ ਸਤਿਗੁਰ ਮੇਲੋ ਦਇਆ ਕਰ, ਕਰ ਜਨ ਨਾਨਕ ਧੋਵੇ ਪਾਏ। ਹਰ ਸਤਿਗੁਰ ਮੇਲੋ ਦਇਆ ਕਰ, ਜਨ ਨਾਨਕ ਧੋਵੇ ਪਾਏ। ਮਹਾਰਾਜ ਕਹਿੰਦੇ, ਹੇ ਹਰੀ, ਮਿਹਰ ਕਰਕੇ ਮੈਨੂੰ ਵੀ ਅਜਿਹਾ ਸਤਿਗੁਰੂ ਮਿਲਾਵੋ, ਦਾਸ ਨਾਨਕ ਉਸ ਦੇ ਪੈਰ ਧੋਵੇ। ਇਹ ਸਤਿਗੁਰਾਂ ਦੇ ਪੈਰ ਚਰਨ ਕਿਵੇਂ ਧੋਣੇ ਆ? ਗੁਰੂ ਦੇ ਬਚਨ ਸੁਣ ਕੇ ਮੰਨਣੇ ਭਾਈ, ਗੁਰੂ ਦੀ ਸੰਗਤ ਕਰਨੀ, ਗੁਰੂ ਦੇ ਬਚਨ ਮੰਨਣੇ, ਗੁਰੂ ਤੋਂ ਬੇਮੁਖ ਨਹੀਂ ਹੋਣਾ। ਇਹ ਚਰਨ ਧੋਣਾ ਹੈ, ਕੋਈ ਹੱਡ ਮਾਸ ਦੇ ਨਹੀਂ ਚਰਨ ਧੋ ਕੇ ਪੀਣੇ। ਇੱਕ ਵੀਡੀਓ ਜਿਹੀ ਚੱਲਦੀ ਸੀਗੀ ਤੇ ਉਹਦੇ ਨਾਲ ਬਾਬੇ ਦੇ ਪੈਰ ਰੱਖੇ ਹੋਏ ਸੀਗੇ ਭਾਂਡੇ ਵਿੱਚ, ਬੱਠਲ 'ਚ ਕਹਿ ਲਓ, ਬਰਤਨ ਵਿੱਚ ਕਹਿ ਲਓ, ਬਰਤਨ ਵਿੱਚ ਪੈਰ ਰੱਖੇ ਤੇ ਪਾਣੀ ਦੇ ਵਿੱਚ ਡੁੱਬੇ ਹੋਏ ਸੀ ਪੈਰ, ਤੇ ਬੀਬੀਆਂ ਚੂਲੀਆਂ ਭਰ ਭਰ ਪੀਂਦੀਆਂ ਸੀ। ਤੇ ਉੱਥੇ ਸ਼ਬਦ ਪਿੱਛੇ ਕੀ ਚੱਲਦਾ ਸੀ? ਸਤਿਗੁਰ ਕੇ ਚਰਨ ਧੋਏ ਧੋਏ ਪੀਆਂ। ਵੀ ਅਸੀਂ ਤਾਂ ਗੁਰਬਾਣੀ ਦੀ ਗੱਲ ਹੀ ਮੰਨ ਰਹੇ ਹਾਂ। ਕਹਿਣ ਦਾ ਭਾਵ ਕਿੰਨੇ ਲੋਕ ਚਲਾਕ ਨੇ, ਦੇਖ ਪਿੱਛੇ ਸ਼ਬਦ ਚੱਲ ਰਿਹਾ ਨਾਲ।
ਵੀ ਕਹਿਣ ਨਾ ਬੀਬੀਆਂ, ਇਹ ਨਾ ਬੀਬੀਆਂ ਕਹਿਣ ਵੀ ਲੈ ਅਸੀਂ ਤਾਂ ਗੁਰਬਾਣੀ ਤੋਂ ਬਾਹਰ ਥੋੜ੍ਹੀ, ਅਸੀਂ ਤਾਂ ਗੁਰਬਾਣੀ ਦੀ ਗੱਲ ਹੀ ਮੰਨ ਰਹੀਆਂ। ਨਹੀਂ ਭਾਈ, ਚਰਨ ਧੋ ਕੇ ਪੀਣੇ ਆ, ਗੁਰੂ ਦੇ ਬਚਨ ਹਿਰਦੇ 'ਚ ਵਸਾਉਣੇ, ਇਹਨੂੰ ਚਰਨ ਧੋ ਕੇ ਪੀਣਾ ਕਿਹਾ ਗੁਰਬਾਣੀ 'ਚ। ਹੱਡ ਮਾਸ ਦੇ ਪੈਰ ਚਰਨ ਧੋ ਕੇ ਨਹੀਂ ਪੀਣੇ, ਤੇ ਨਾ ਸਤਿਗੁਰਾਂ ਦੀ ਲਾਈਨ ਵਿੱਚ ਇਹ ਹੈ। ਸਤਿਗੁਰਾਂ ਦੇ ਸਿਧਾਂਤ ਮੁਤਾਬਕ ਉਲਟਾ ਇਹ। ਚਰਨ ਧੋ ਕੇ ਪੀਣਾ, ਗੁਰੂ ਦੇ ਬਚਨ ਸੁਣ ਕੇ ਮੰਨਣਾ, ਇਹਨੂੰ ਚਰਨ ਧੋ ਕੇ ਪੀਣਾ ਕਿਹਾ ਗੁਰਬਾਣੀ ਨੇ। ਮਹਾਰਾਜ ਕਹਿੰਦੇ, ਹਰ ਸਤਿਗੁਰ ਮੇਲੋ ਦਇਆ ਕਰ, ਜਨ ਨਾਨਕ ਧੋਵੈ ਪਾਏ। ਆ ਗੁਰਬਾਣੀ 'ਚ ਲਿਖਿਆ ਨਾ ਹੁਣ, ਤੇ ਜੇ ਹੁਣ ਦੂਜੇ ਪਾਸੇ ਲਾ ਲਿਆ ਵੀ ਚਰਨ ਧੋ ਕੇ ਪੀਣੇ ਆ, ਗੁਰਬਾਣੀ 'ਚ ਲਿਖਿਆ ਨਹੀਂ ਜੀ। ਗੁਰਬਾਣੀ 'ਚ ਇਹ ਲਿਖਿਆ ਵੀ ਮੈਂ ਗੁਰੂ ਦੇ ਬਚਨ, ਗੁਰੂ ਦੇ ਪਿਆਰਿਆਂ ਤੋਂ ਬਚਨ ਸੁਣ ਕੇ ਆਪ ਜੀ ਦੇ ਮੰਨਾਂ, ਹਿਰਦੇ ਵਿੱਚ ਵਸਾਵਾਂ। ਪੌੜੀ। ਤੂੰ ਸੱਚ ਸੱਚਾ ਸਤਿਗੁਰ ਅਮਰ ਹੈ, ਜਿਸ ਅੰਦਰ ਹਰ ਉਰ ਧਾਰਿਆ। ਇਹ ਸੱਚਾ ਸਤਿਗੁਰੂ ਅਮਰ ਹੈ। ਇੱਥੇ ਹੋਰਾਂ ਨੂੰ ਹੀ ਅਮਰ ਕਹੀ ਜਾਂਦੇ ਨੇ। ਇਹ ਸੱਚਾ ਸਤਿਗੁਰੂ ਅਮਰ ਹੈ, ਗੁਰੂ ਦਾ ਸ਼ਬਦ, ਸ਼ਬਦ ਗੁਰੂ ਅਮਰ ਹੈ। ਇਹਨੂੰ ਹਿਰਦੇ ਵਿੱਚ ਵਸਾ ਲਾ, ਜਿੱਥੇ ਜਾਏਗਾ ਤੇਰੇ ਨਾਲ, ਜਿੱਥੇ ਹੋਂ ਜਾਈਂ ਤੂੰ ਸਭਨੀ ਥਾਈਂ ਸੱਚਾ ਸਿਰਜਣਹਾਰ ਜੀਓ। ਮਹਾਰਾਜ ਕਹਿੰਦੇ, ਸੱਚ ਸੱਚਾ ਸਤਿਗੁਰ ਅਮਰ ਹੈ, ਜਿਸ ਅੰਦਰ ਹਰ ਉਰ ਧਾਰਿਆ। ਸਤਿਗੁਰੂ ਸਦਾ ਥਿਰ ਰਹਿਣ ਵਾਲੇ ਅਮਰ ਪ੍ਰਭੂ ਦਾ ਰੂਪ ਹੈ, ਕਿਉਂਕਿ ਉਸ ਨੇ ਪ੍ਰਭੂ ਨੂੰ ਆਪਣੇ ਅੰਦਰ ਹਿਰਦੇ ਵਿੱਚ ਪਰੋਤਾ ਹੋਇਆ ਹੈ। ਪਰੋਤੇ ਦਾ ਮਤਲਬ ਸਮਝਦੇ ਨਾ, ਜਿਵੇਂ ਧਾਗੇ ਵਿੱਚ ਮਣਕੇ ਪਰੋਏ ਜਾਂਦੇ ਆ, ਇਸ ਤਰ੍ਹਾਂ ਪਰੋਇਆ ਹੋਇਆ, ਪਰੋਤਾ ਕੇ ਲਿਖਿਆ ਇੱਥੇ। ਅੱਗੇ ਮਹਾਰਾਜ ਦੱਸਦੇ ਨੇ, ਸੱਚ ਸੱਚਾ ਸਤਿਗੁਰ ਪੁਰਖ ਹੈ, ਜਿਨ ਕਾਮ ਕ੍ਰੋਧ ਬਿਖ ਮਾਰਿਆ। ਮਹਾਰਾਜ ਕਹਿੰਦੇ, ਸਤਿਗੁਰੂ ਸਦਾ ਥਿਰ ਰਹਿਣ ਵਾਲੇ ਵਿਆਪਕ ਪ੍ਰਭੂ ਦਾ ਰੂਪ ਹੈ, ਜਿਸ ਨੇ ਹਿਰਦੇ ਵਿੱਚੋਂ ਕਾਮ ਕ੍ਰੋਧ ਆਦਿਕ ਦੇ ਵਿਉ ਨੂੰ ਕੱਢ ਦਿੱਤਾ ਹੈ। ਕਾਮ ਕ੍ਰੋਧ ਲੋਭ ਮੋਹ ਹੰਕਾਰ ਦਾ ਵਿਉ ਹਿਰਦੇ ਵਿੱਚ ਵਸਿਆ ਹੋਏ ਨੂੰ ਗੁਰੂ ਦਾ ਗਿਆਨ ਕੱਢ ਦਿੰਦਾ, ਜਿਹੜਾ ਗੁਰੂ ਦੇ ਨਾਮ ਨਾਲ ਜੁੜ ਜਾਂਦਾ। ਨਾਮ ਨਾਲ ਜੁੜਨਾ ਇਹੀ ਆ ਵੀ ਪ੍ਰਭੂ ਪਰਮਾਤਮਾ ਨੂੰ ਯਾਦ ਰੱਖਣਾ ਤੇ ਗੁਰੂ ਦੇ ਸਿਧਾਂਤ ਨੂੰ ਹਿਰਦੇ 'ਚ ਵਸਾ ਕੇ ਰੱਖਣਾ ਵੀ ਸਤਿਗੁਰੂ ਆਹ ਕਰਨ ਨੂੰ ਕਹਿੰਦੇ ਆ ਸਾਨੂੰ ਤੇ ਆਹ ਕਰਨ ਤੋਂ ਰੋਕਦੇ ਆ। ਇਹ ਗੁਰੂ ਦੇ ਬਚਨ ਮੰਨਣੇ ਹੁੰਦੇ ਆ, ਫਿਰ ਸਾਡਾ ਜੀਵਨ ਸਵਰਦਾ ਜੀ। ਜਦ ਡਿਠਾ ਪੂਰਾ ਸਤਿਗੁਰੂ, ਤਾਂ ਅੰਦਰੋਂ ਮਨ ਸੁਧਾਰਿਆ। ਜਦੋਂ ਮੈਂ ਅਜਿਹਾ